ਸਰ ਜੀ, ਮੇਰਾ ਨਾਮ ਪ੍ਰਵੇਸ਼ ਕੁਮਾਰ ਹੈ। ਮੇਰੀ ਪਤਨੀ ਦਾ ਨਾਮ ਜੋਤੀ ਬਾਲਾ ਹੈ। ਅੱਜ ਤੋਂ 10 ਸਾਲ ਪਹਿਲਾਂ ਮੇਰਾ ਵਿਆਹ ਜੋਤੀ ਬਾਲਾ ਨਾਲ ਹੋਇਆ ਹੈ। ਮੇਰੇ 5 ਸਾਲ, 4 ਸਾਲ ਬਹੁਤ ਵਧੀਆ ਬੀਤੇ ਤੇ ਮੇਰਾ ਇੱਕ ਬੇਟਾ ਹੈ ਤੇ ਮੇਰੀ ਪਤਨੀ ਦੇ ਕਿਸੇ ਨਾਲ ਨਜਾਇਜ਼ ਸੰਬੰਧ ਹੈ। ਉਹ ਮੇਰੇ ਬੇਟੇ ਨੂੰ ਵੀ ਆਪਣੇ ਨਾਲ ਲੈ ਗਈ ਹੈ ਤੇ ਮੈਂ ਇਸ ਦੀ ਇਸ ਵਜ੍ਹਾ ਤੋਂ ਬਹੁਤ ਤੰਗ ਪਰੇਸ਼ਾਨ ਹਾਂ। ਤੇ ਅੱਜ ਤੋਂ 5 ਸਾਲ ਪਹਿਲੇ ਪਤਾ ਲੱਗਾ ਕਿ ਉਸਦੇ ਕਿਸੇ ਨਾਲ ਨਜਾਇਜ਼ ਸੰਬੰਧ ਹੈ। ਮੈਂ ਉਹਦੇ ਨਜਾਇਜ਼ ਸੰਬੰਧਾਂ ਤੋਂ ਬਹੁਤ ਤੰਗ ਪਰੇਸ਼ਾਨ ਹਾਂ ਤੇ ਮੇਰੇ ਮਾਤਾ ਪਿਤਾ, ਪਤਨੀ ਅਜਨਾਲੇ ਰਹਿ ਰਹੀ ਹੈ ਤੇ ਮੈਂ ਮੀਰਾਕੋਟ ਚੌਂਕ 'ਚ ਰਹਿ ਰਿਹਾ। ਇਹ ਮੇਰਾ ਬੇਟਾ ਹੈ ਜਿਸ ਨੂੰ ਉਹ ਨਾਲ ਲੈ ਗਈ ਹੈ ਤੇ ਨਾ ਤੇ ਉਹ ਮੇਰੇ ਬੇਟੇ ਨੂੰ ਮੈਨੂੰ ਮਿਲਣ ਦਿੰਦੀ ਹੈ ਤੇ ਨਾ ਇਸ ਨੂੰ ਉਹਨੇ ਦਾਦਾ ਦਾਦੀ ਨੂੰ ਮਿਲਣ ਦਿੱਤਾ ਗਿਆ ਹੈ। ਤੇ ਮੰਗ ਕਰਦਾ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਜੇ ਮੈਨੂੰ ਇਨਸਾਫ ਨਾ ਮਿਲਿਆ ਤੇ ਮੈਂ ਆਪਣੇ ਆਪ ਨੂੰ ਤਬਾਹ ਕਰ ਲੈਣਾ ਹੈ, ਮੈਂ ਆਪਣੇ ਆਪ ਨੂੰ ਅੱਗ ਲਾ ਲੈਣੀ ਹੈ। ਮੰਮੀ ਰਹਿੰਦੀ ਹੈ ਤੇ ਉਹ ਆਪਣੀ ਮਾਤਾ ਮੰਮੀ ਜੀ ਕੋਲ ਆਪਣੇ ਪੇਕੇ ਰਹਿ ਰਹੀ ਹੈ ਤੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੀ। ਹੁਣ ਅੱਜ ਵੀ ਮੈਨੂੰ ਮੇਰੇ ਨਾਲ ਨਹੀਂ ਰਹਿ ਰਹੀ। ਫੋਨ ਤੋਂ ਪਤਾ ਲੱਗਾ ਕਿ ਉਹਦੇ ਕਿਸੇ ਨਾਲ ਨਜਾਇਜ਼ ਸੰਬੰਧ ਹੈ। ਉਹ ਫੋਨ ਤੇ ਗੱਲ ਕਰਦੀ ਸੀ ਤੇ ਮੈਸੇਜ ਕਰਦੀ ਸੀ। ਮੈਂ ਉਸਦੇ ਮੈਸੇਜ ਪੜ੍ਹੇ ਤਾਂ ਫਿਰ ਮੈਨੂੰ ਇਸ ਗੱਲ ਦਾ ਪਤਾ ਲੱਗਾ। ਤੇ ਇਸ ਦਾ ਨਾਮ ਭੁਵਨ ਹੈ, ਇਸ ਨੂੰ ਵੀ ਉਹ ਨਾਲ ਲੈ ਗਈ।
ਹੁਣ ਤੁਸੀਂ
ਮੇਰੇ ਬੇਟੇ ਨੂੰ ਵੀ ਨਹੀਂ ਮਿਲਣ ਦਿੰਦੀ। ਉਸਨੇ ਮੈਨੂੰ ਤੰਗ ਪਰੇਸ਼ਾਨ ਕੀਤਾ ਹੈ। ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਏ ਤੇ ਜੇ ਮੈਨੂੰ ਇਨਸਾਫ ਨਾ ਮਿਲਿਆ ਤੇ ਮੈਂ ਆਪਣੇ ਆਪ ਨੂੰ ਤਬਾਹ ਕਰ ਲੈਣਾ ਹੈ, ਆਪਣੇ ਆਪ ਨੂੰ ਅੱਗ ਲਾ ਲੈਣੀ ਹੈ। ਤੇ ਮੈਂ ਕਿ ਜੋਤੀ ਬਾਲਾ ਜਾਂ ਤੇ ਮੇਰੇ ਕੋਲ ਆ ਕੇ ਰਵੇ ਤੇ ਜਾਂ ਮੈਨੂੰ ਕਿਸੇ ਸਾਈਡ ਤੇ ਲਗਾਵੇ। ਪਤਾ ਹੋਇਆ ਹੈ ਤੇ ਜਿਸ ਦੀ ਵਜ੍ਹਾ ਨਾਲ ਵਾਪਸ ਚਲੇ ਗਈ। ਕਾਰਨ ਇਹੋ ਕਿ ਉਸਦੇ ਕਿਸੇ ਨਾਲ ਨਜਾਇਜ਼ ਸੰਬੰਧ ਹੈ।
ਆਪਣਾ ਨਾਮ ਦੱਸੋ, ਸੰਸਥਾ ਦਾ।
ਮੈਂ ਸੁਖਚੈਨ ਸਿੰਘ ਖੈਰਾਬਾਦ, ਭਗਵਾਨ ਵਾਲਮੀਕ ਵੀਰ ਸੈਨਾ ਜਨਰਲ ਸਕੱਤਰ ਪੰਜਾਬ।
ਜੀ।
ਮੇਰੇ ਨਾਲ ਸੁਖਵਿੰਦਰ ਕੌਰ ਭੱਟੀ ਜੀ, ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ, ਉਹਨਾਂ ਦੇ ਨਾਲ ਬੰਟੀ ਵੇਰਕਾ ਜੀ, ਪ੍ਰੈਸ ਸਕੱਤਰ ਅੰਮ੍ਰਿਤਸਰ। ਤੇ ਸਾਡੇ ਪ੍ਰਵੇਸ਼ ਕੁਮਾਰ ਜੀ ਦਾ ਇੱਕ ਮਸਲਾ ਆ, ਜਿਹਦੇ ਵਿਆਹ ਨੂੰ 10 ਸਾਲ ਹੋ ਚੁੱਕੇ ਆ ਤੇ ਉਹਨਾਂ ਦੀ ਨਾ ਮਿਸਿਜ਼ ਨੇ ਮਤਲਬ 4 ਸਾਲ ਹੋ ਗਏ ਆ ਗਈ ਨੂੰ ਤੇ ਉਹ ਆ ਨਹੀਂ ਰਹੀ ਤੇ ਬੇਟਾ ਵੀ ਨਾਲ ਲੈ ਗਿਆ ਵਾ। ਤੇ ਇਸੇ ਸਦਮੇ ਦੇ ਵਿੱਚ ਜਿਹੜੇ ਆ ਇਹਨਾਂ ਦੇ ਮਾਂ ਪਿਓ ਦੀ ਡੈਥ ਹੋ ਗਈ ਆ ਤੇ ਬੱਚੇ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਹੁਣ ਇਹਦੇ ਆਪਣਾ ਪ੍ਰਵੇਸ਼ ਨੂੰ ਵੀ ਮਿਲਣ ਨਹੀਂ ਬੱਚੇ ਨੂੰ ਦਿੱਤਾ ਜਾ ਰਿਹਾ ਤੇ ਬੜਾ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਆ। ਤੇ ਘਰ ਦੀ ਵੀ ਅੱਗੋਂ ਕਹਿੰਦੀ ਆ, ਮੈਂ ਤੈਨੂੰ ਕੋਰਟ 'ਚ ਘਸੀਟੂੰਗੀ, ਉਹ ਕਰਾਂਗੇ, ਜੇ ਕਰਾਂਗੇ, ਤੇ ਤੂੰ ਕਰ ਲੈ, ਮੈਂ ਨਹੀਂ ਤੇਰਾ ਵਸਣਾ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਦਾ ਘਰ ਵਸੇ ਤੇ ਅਸੀਂ ਇਹੋ ਮੰਗ ਕਰਦੇ ਹਾਂ। ਹਾਂਜੀ, ਇਹਨਾਂ ਦੱਸਿਆ ਵਾ ਵੀ ਉਹ ਕਹਿੰਦੇ ਫੋਨ ਤੇ ਗੱਲ-ਗੁੱਲ ਕਰਦੀ ਆ ਤੇ ਇਸ ਬਾਰੇ ਜੋ ਆਪਣਾ ਸਾਈਬਰ ਤੋਂ ਡਿਟੇਲ ਕਢਾਈ ਜਾਊਗੀ ਕਿ ਮਤਲਬ ਨਜਾਇਜ਼ ਸੰਬੰਧਾਂ ਦੀ ਉਹ ਤੋਂ ਸਪਸ਼ਟ ਹੋ ਜਾਊਗਾ। ਬੱਚੇ ਨੂੰ ਮਿਲਣ ਵਾਸਤੇ ਬਾਰ-ਬਾਰ ਉੱਥੇ ਜਾਂਦਾ ਰਿਹਾ ਤੇ ਜਦ ਬੱਚੇ ਨੂੰ ਨਹੀਂ ਮਿਲਦਾ, ਕਿਸੇ ਨਾ ਕਿਸੇ ਗੱਲ ਤੋਂ ਉਹਨੂੰ ਟਾਲ ਮਟੋਲ ਕੀਤਾ ਜਾ ਰਿਹਾ ਸੀ ਤੇ ਜਿਸ ਕਰਕੇ ਮੈਂ ਇਹ ਪ੍ਰਵੇਸ਼ ਕੁਮਾਰ ਬਹੁਤ ਪਰੇਸ਼ਾਨ ਰਹਿੰਦਾ ਕਿ ਕਾਫੀ ਦਿਨਾਂ ਤੋਂ। ਇਹਨੇ ਆਪਣਾ ਨੂੰ ਫਿਰ ਸਾਡੀ ਸੰਸਥਾ ਤੋਂ ਮੰਗ ਕੀਤੀ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਤੋਂ ਆਏ ਆ ਫਿਰ ਇਹਨਾਂ ਦੇ ਆਪਣਾ ਮੰਗ ਪੱਤਰ ਦੇਣ ਵੀ ਇਹਨਾਂ ਦਾ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ। ਇਹਨਾਂ ਦੀ ਨਾ ਇੱਕ ਦਰਖਾਸਤ CAW ਵਿੱਚ ਚੱਲਣ ਦੀ ਆ, ACP Jaswinder Singh ਹੈਗੇ ਆ, ਉਹ ਡੀਲ ਕਰ ਰਹੇ ਇਹਨਾਂ ਦੀ ਦਰਖਾਸਤ ਤੇ, ਪਰ ਅਜੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਉਹਨਾਂ ਨੂੰ ਧਮਕੀ ਲਾ ਕੇ ਗਈ ਆ ਕਿ ਮੈਂ ਤੈਨੂੰ ਕੋਰਟ 'ਚ ਘਸੀਟੂੰਗੀ, ਉਹ ਕਰੂੰਗੀ, ਇਹ ਕਰੂੰਗੀ, ਮੈਂ ਸਰਕਾਰੀ ਨੌਕਰੀ ਕਰਦੀ ਆ, ਮੈਂ ਧਨਾੜ ਬੰਦਿਆਂ ਨਾਲ ਮੇਰਾ ਐਦਾਂ ਹੈਗੀ ਆ ਤੇ ਤੈਨੂੰ ਮੈਂ ਪਰੇਸ਼ਾਨ ਕਰਕੇ ਛੱਡੂੰਗੀ ਤੇ ਕੋਰਟ 'ਚ ਘਸੀਟੂੰਗੀ।
ਕੀ ਜਾਪਦਾ?
ਬਿਲਕੁਲ ਨਜਾਇਜ਼ ਕਰ ਰਹੀ ਹੈ ਜੀ। ਹਾਂਜੀ, ਧੱਕਾ ਕਰ ਰਹੀ ਆ, ਬੱਚੇ ਨੂੰ ਮਿਲਣ ਨਹੀਂ ਜਾ ਰਹੀ। ਇਹਨੇ ਇੱਕ ਪਲਾਟ ਲਿਆ ਸੀ ਤੇ ਜਿਹਦੇ ਵਿੱਚ ਇਹਨੇ 7 ਲੱਖ ਰੁਪਏ ਬੋਲਦਾ ਵੀ ਮੈਂ ਪਾਇਆ ਸੀ, ਤੇ ਉਹ ਜਿਹੜਾ 7 ਲੱਖ ਰੁਪਏ ਦਾ ਉਹ ਉੱਥੇ ਸਿਰੇ ਤੋਂ ਨਕਾਰਤਾ ਉਹਨੇ ਤੇ 7 ਲੱਖ ਰੁਪਏ ਕੋਈ ਨਹੀਂ ਤੇ ਝੂਠ ਮਾਰਦਾ, ਤੇ ਜਿੰਨਾ ਇਹਦਾ ਗਹਿਣਾ ਗੁਣਾ ਸੀ ਉਹ ਵੀ ਲੈ ਗਈ ਆ, ਤੇ ਹੁਣ ਇਹਦੇ ਪੱਲੇ ਕੁਛ ਨਹੀਂ ਪਾਉਂਦੀ।
ਹੁਣ ਤਾਂ
ਫਿਰ ਆਪਣੀ ਸੰਸਥਾ ਵੱਲੋਂ ਇਹ ਵਿਸ਼ਵਾਸ ਦਵਾਇਆ ਵਾ ਕਿ ਭਗਵਾਨ ਵਾਲਮੀਕੀ ਵੀਰ ਸੈਨਾ ਤੇ ਸਮੁੱਚੀ ਟੀਮ ਤੁਹਾਡੇ ਨਾਲ ਆ, ਜੋ ਵੀ ਆਪਾਂ ਧਰਨਾ ਇਨਸਾਫ ਦਵਾਇਆ ਜਾਊਗਾ।